ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਸਤਨਾਮ ਸਿੰਘ Hyjen Biotech ਤੋਂ। ਅੱਜ ਅਸੀਂ ਪਿੰਡ ਕਾਨਾਹੇੜੀ ਆਏ ਹੋਏ ਹਾਂ ਆਪਣਾ Hyjen Biotech ਦਾ ਟ੍ਰਾਇਲ ਦੇਖਣ ਵਾਸਤੇ ਅੱਠ ਸੌ ਬਾਨਵੇਂ ਨੰਬਰ, ਤੇ ਮੈਂ ਆਪਣੇ ਜ਼ਿਮੀਂਦਾਰ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਨਾ ਆ ਤੇ ਨਾਲ ਮੇਰੇ ਕੰਪਨੀ ਦੇ ਸਟਾਫ ਨੇ ਅਜਮੇਰ ਸਿੰਘ ਜੀ, ਉਹਨਾਂ ਨਾਲ ਵੀ ਮੁਲਾਕਾਤ ਕਰਾਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਜ਼ਿਲ੍ਹਾ ਪਟਿਆਲਾ, ਪਿੰਡ ਕਾਨਹੇੜੀ ਜੀ।
ਕਾਨਾਹੇੜੀ ਪਿੰਡ ਦੇ ਜੀ ਆਪਾਂ।
ਆਪਾਂ ਨੇ ਅੱਠ ਸੌ ਬਾਨਵੇਂ ਵੈਰਾਈਟੀ ਲਾਈ ਹੈ ਜੀ।
ਅੱਛਾ ਜੀ।
ਇਹਨੂੰ ਲਾਈ ਨੂੰ ਕਾਫੀ ਟਾਈਮ ਹੋ ਗਿਆ, ਮਤਲਬ ਕਿ ਗੇਤੀ ਚੱਲਦੀ ਹੈ ਜੀ।
ਅੱਛਾ ਜੀ।
ਰੰਗ ਵੀ ਠੀਕ ਆ, ਤੜਾਈ ਵੀ ਠੀਕ ਹੈ ਇਹਦੀ ਤੇ ਕੋਈ ਬਿਮਾਰੀ ਨਹੀਂ ਹੈਗੀ, ਭਿੰਡੀ ਸਾਫ਼ ਹੈ ਜੀ।
ਹੋਰ ਜਿਹੜੀਆਂ ਭਿੰਡੀਆਂ ਤੁਸੀਂ ਨਾਲ ਲਾਉਂਦੇ ਹੋ, ਉਹਦੇ ਨਾਲੋਂ ਕਿੱਦਾਂ ਜੀ ਤੁਹਾਨੂੰ ਲੱਗੀ ਹੈ?
ਦੂਜੀਆਂ ਨਾਲੋਂ ਭਿੰਡੀ ਠੀਕ ਹੈ ਜੀ। ਇਹ ਦੇਖੋ, ਇਹਦੀ ਡੋਡੀ ਵੀ ਠੀਕ ਹੈ ਜੀ, ਝਾੜ ਨਾਲੋਂ ਵੀ ਠੀਕ ਹੈ ਜੀ।
ਓਕੇ ਜੀ।
ਤੇ ਵਧੀਆ ਕੁਆਲਿਟੀ ਹੈ ਜੀ।
ਬਿਮਾਰੀ ਵੱਲੋਂ ਜੀ?
ਬਿਮਾਰੀ ਵੱਲੋਂ ਠੀਕ ਹੈ ਜੀ, ਕੋਈ ਤੇਲਾ ਨਹੀਂ ਹੈਗਾ ਇਹਨੂੰ।
ਠੀਕ ਹੈ ਜੀ।
ਰੰਗ ਵੀ ਠੀਕ ਹੈ ਜੀ, ਗੂੜਾ ਹਰਾ ਕਾਲਾ ਰੰਗ ਹੈ ਜੀ ਦਾ।
ਠੀਕ ਹੈ ਜੀ। ਤੇ ਮੰਡੀਕਰਨ ਕਿੱਦਾਂ ਜੀ?
ਮੰਡੀ 'ਚ ਪਹਿਲੇ ਨੰਬਰ ਤੇ ਵਿਕਦੀ ਹੈ। ਦੂਜੀਆਂ ਭਿੰਡੀਆਂ ਬਾਰਾਂ ਤੇਰਾਂ ਵਿਕਦੀਆਂ, ਇਹ ਬਾਈ ਤੇਈ ਭਿੰਡੀ ਹੁਣ ਵਿਕ ਰਹੀ ਹੈ ਜੀ ਆਪਣੀ।
ਠੀਕ ਹੈ ਜੀ, ਠੀਕ ਹੈ। ਇਹ ਜਿੱਦਾਂ ਦੇਖ ਸਕਦੇ ਹੋ ਕਿਸਾਨ ਵੀਰੋ, ਬਾਕੀ ਹੋਰ ਜਿਹੜੀਆਂ ਭਿੰਡੀਆਂ ਨੇ ਉਹਨਾਂ ਦੇ ਆ ਦੇਖੋ ਕੱਦ ਜਿਹੜੇ ਨੇ ਇਹਦੇ ਨਾਲ ਉੱਚੇ ਨੇ। ਇਹਨੂੰ ਜਿੱਦਾਂ ਆਪਾਂ ਹੋਰ ਗਰੋਥ ਜਿਹੜੀਆਂ ਰੋਕਣ ਵਾਸਤੇ ਆਪਾਂ ਦਵਾਈਆਂ ਮਾਰਦੇ, ਉਹਦੀ ਲੋੜ ਨਹੀਂ ਹੈਗੀ।
ਹਾਂਜੀ ਹਾਂ।
ਵੀ ਆਪਾਂ ਜੀ ਇਹਦੇ ਉੱਤੇ ਲੀਹੋਸਿਨ ਮਾਰਨੀ ਹੈ ਜਾਂ ਦੂਸਰੀਆਂ ਦਵਾਈਆਂ ਆਪਾਂ ਮਾਰਦੀਆਂ, ਉਹਨਾਂ ਨਾਲ ਕਈ ਤਰ੍ਹਾਂ ਦੇ ਸਾਈਡ ਇਫੈਕਟ ਹੁੰਦੇ ਨੇ ਜਿਹੜੇ ਭਿੰਡੀ ਦੀ ਝਾੜ ਨੂੰ ਜਾਂ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਕਈ ਤਰ੍ਹਾਂ ਲਾ ਸਕਦੇ ਨੇ। ਉਹ ਇਹਨੂੰ ਕੋਈ ਵੀ ਆਪਾਂ ਸਪਰੇਅ ਮਾਰਨ ਦੀ ਲੋੜ ਨਹੀਂ ਪੈਂਦੀ, ਇਹਦਾ ਆਪਣੇ ਆਪ ਹੀ ਕੱਦ ਜਿਹੜਾ ਆ ਬਹੁਤ ਘੱਟ ਹੈ। ਤੇ ਝਾੜ ਵੇਖੋ ਤੁਸੀਂ, ਇੰਟਰਨੋਡਲ ਡਿਸਟੈਂਸ ਦੇਖੋ, ਨਾਲ ਦੀ ਨਾਲ ਜਿਹੜੀ ਆਪਣੀ ਤੁੜਾਈ ਹੈ ਉਹ ਬਿਲਕੁਲ ਨੇੜੇ ਨੇੜੇ ਆ। ਤੇ ਬਾਕੀ ਤੁਸੀਂ ਤੁੜਾਈ 'ਚ ਕਿੱਦਾਂ ਜੀ ਇਹ ਦੂਸਰੇ ਨਾਲੋਂ?
ਇਹ ਤੜਾਈ 'ਚ ਬ- ਬਹੁਤ ਪੋਲੀ ਹੈ ਇਹ ਦੂਜੀਆਂ ਨਾਲੋਂ।
ਨਹੀਂ, ਇਹ ਐਡਵਾਂਸ, ਇਹ ਲੇਟ ਸੀ ਜਾਂ ਪਹਿਲਾਂ ਆਈ ਸੀ ਜੀ ਤੁੜਾਈ 'ਚ?
ਇਹ ਤੜਾਈ 'ਚ ਸਭ ਤੋਂ ਦੂਜੀਆਂ ਨਾਲੋਂ ਸਭ ਤੋਂ ਪਹਿਲਾਂ ਟੁੱਟੀ ਹੈ ਜੀ ਭਿੰਡੀ ਇਹ।
ਸਭ ਤੋਂ ਪਹਿਲਾਂ ਟੁੱਟੀ ਹੈ ਜੀ। ਇਹ ਅਸੀਂ ਕਈ ਜਗ੍ਹਾ ਤੇ ਆਬਜ਼ਰਵ ਕੀਤਾ ਜੀ, ਇਹਦੀ ਜਿਹੜੀ ਤੁੜਾਈ ਆ ਸਭ ਤੋਂ ਪਹਿਲਾਂ ਆਈ ਆ, ਐਡਵਾਂਸ ਤੁੜਾਈ ਆਈ ਆ ਹਰੇਕ ਵੈਰਾਈਟੀ ਦੇ ਨਾਲੋਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।